ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਭੈਣੀ ਮੀਆਂ ਖਾਂ ਦੇ ਇੱਕ ਟਰੈਵਲ ਏਜੰਟ ਉੱਤੇ ਇੱਕ ਵਿਅਕਤੀ ਵੱਲੋਂ ਪੈਂਤੀ ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਲਗਾਏ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਰੋਤਮ ਸ਼ਰਮਾ ਨੇ ਦੋਸ਼ ਲਗਾਏ ਹਨ ਕਿ ਉਸ ਦੇ ਪੁੱਤਰ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਭੈਣੀ ਮੀਆਂ ਖਾਂ ਦੇ ਵੱਡੇ ਕਾਰੋਬਾਰੀ ਅਤੇ ਟਰੈਵਲ ਏਜੰਟ ਰਾਹੁਲ ਮਿਨਹਾਸ ਵੱਲੋਂ ਪੈਂਤੀ ਲੱਖ ਰੁਪਏ ਦੀ ਠੱਗੀ ਮਾਰ ਲਈ ਗਈ। ਉਸ ਨੇ ਦੱਸਿਆ ਕਿ ਪੈਸੇ ਲੈਣ ਤੋਂ ਬਾਅਦ ਰਾਹੁਲ ਮਿਨਹਾਸ ਦੇ ਨਾਂ ਤੇ ਉਸ ਦੇ ਪੁੱਤਰ ਨੂੰ ਵਿਦੇਸ਼ ਭੇਜਿਆ ਹੈ ਤੇ ਨਾ ਹੀ ਪੈਸੇ ਵਾਪਸ ਕੀਤੇ ਹਨ। ਇਸ ਮੌਕੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੀ ਰਕਮ ਵਾਪਸ ਕਰਵਾਈ ਜਾਵੇ। ਇਸ ਮਾਮਲੇ ਸੰਬੰਧੀ ਜਦੋਂ ਰਾਹੁਲ ਮਿਨਹਾਸ ਦਾ ਪੱਖ ਜਾਣਨਾ ਚਾਹਿਆ ਤਾਂ ਉਸਨੇ ਕੈਮਰੇ ਦੇ ਸਾਹਮਣੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਕਿਹਾ ਹੈ ਕਿ ਰੋਤਮ ਸ਼ਰਮਾ ਦੇ ਪੈਸਿਆਂ ਦੇ ਲੈਣ ਦੇਣ ਦਾ ਉਸ ਨਾਲ ਕੋਈ ਸਬੰਧ ਨਹੀਂ ਹੈ। ਇਹ ਪੈਸੇ ਮਲੇਰਕੋਟਲਾ ਦੇ ਰਵੀ ਨਾਮਕ ਏਜੰਟ ਦੇ ਖਾਤੇ ਵਿੱਚ ਪਾਏ ਗਏ ਸਨ। ਇਸ ਮਾਮਲੇ ਸੰਬੰਧੀ ਜਦੋਂ ਏਜੰਟ ਰਵੀ ਦੇ ਨਾਲ ਫੋਨ ਉੱਤੇ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਹੈ ਕਿ ਉਹ ਦੋਸ਼ਕਰਤਾ ਦੇ ਪੈਸਿਆਂ ਦਾ ਦੇਣਦਾਰ ਹੈ ਤੇ ਜਦੋਂ ਵੀ ਉਸ ਕੋਲ ਪੈਸੇ ਹੋਣਗੇ, ਉਹ ਵਾਪਸ ਕਰ ਦੇਵੇਗਾ। ਹੋਰ ਉਹਨੇ ਕੀ ਕਿਹਾ, ਲਓ ਤੁਸੀਂ ਵੀ ਸੁਣੋ।
ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਨਰੋਤਮ ਸ਼ਰਮਾ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਮੈਂ ਪਿੰਡ ਬਲਵੰਡਾ ਤੋਂ ਰਹਿਣ ਵਾਲਾ ਸਰ।
ਕੀ ਮਸਲਾ ਵੀਰ ਜੀ?
ਸਰ, ਮੇਰੇ ਨਾਲ ਮੇਰੇ ਦੋਸਤ ਸੀ ਰਾਹੁਲ ਮਨਹਾਸ ਰੈਡੀਮੇਡ ਵਾਲੇ, ਉਹ ਮੈਨੂੰ ਕਹਿੰਦੇ ਵੀ ਬੇਟਾ ਤੇਰਾ ਅਮਰੀਕਾ ਭੇਜ ਦਈਏ। ਮੈਂ ਕਿਹਾ ਚਲੋ, ਸਾਡਾ ਤਾਂ ਬੇਕਰੀ ਦਾ ਕੰਮ ਬੜਾ ਵਧੀਆ ਸੀ। ਚਲੋ ਇਹਦੀ ਵਾਈਫ ਮੇਰੇ ਆਉਣ ਆਉਣ ਜਾਣੀ ਇੱਥੇ ਦੁਕਾਨ ਤੇ ਬਹੁਤ ਵਧੀਆ ਸੀ, ਬਹੁਤ ਵਧੀਆ ਰਿਲੇਸ਼ਨ ਸੀ ਮੇਰੇ ਇਹਦੇ ਨਾਲ। ਤੇ ਇਹਦੀ ਵਾਈਫ ਮੈਨੂੰ ਕਹਿਣ ਲੱਗੀ, ਭਾਜੀ ਅਸੀਂ ਏਜੰਟੀ ਦਾ ਕੰਮ ਕਰਦੇ ਹਾਂ ਜੀ, ਅਸੀਂ ਹੋਰ ਵੀ ਡਾਕਟਰ ਪੰਨੂ ਦੇ ਬੱਚੇ ਭੇਜੇ ਆ ਤੇ ਫਲਾਣੇ ਸਿੰਘ ਦੇ ਭੇਜੇ ਆ, ਮੇੜਿਆਂ ਦੇ ਭੇਜੇ ਆ। ਚਲੋ ਵੀ ਉਹਨਾਂ ਨੂੰ ਇਹਨਾਂ ਨੇ ਆਪਣੀ ਨਾ ਝਾਂਸੇ ਚ ਲੈ ਲਿਆ ਇਹਨਾਂ ਨੇ ਦੋਵਾਂ ਜੀਆਂ ਨੇ। ਤੇ ਇਹਨਾਂ ਨੇ ਮੇਰੇ ਕੋਲ ਕਹਿੰਦੇ ਵੀ ਤੀਜੇ ਦਿਨ ਮੁੰਡਾ ਅਮਰੀਕਾ ਭੇਜ ਦਾਂਗੇ ਤੁਹਾਡਾ। ਇਹਨਾਂ ਨੇ ਸਰ ਮੇਰੇ ਕੋਲ ਮਿੱਠੇ ਪਿਆਰੇ ਹੋ ਕੇ ਮੁੰਡਾ ਤੁਰਾਤਾ। ਮੈਨੂੰ ਕਹਿੰਦੇ ਜਾ ਕੇ ਦਿੱਲੀ ਤੈਨੂੰ ਸਾਰੀਆਂ ਟਿਕਟਾਂ ਮਿਲ ਜਾਣਗੀਆਂ। ਆਪਾਂ ਦਿੱਲੀ ਚੱਲ ਕੇ ਸਾਰਾ ਨੂੰ ਕੋਈ ਟਿਕਟ ਨਹੀਂ ਮਿਲੀ। ਆਪਾਂ ਤਿੰਨ ਦਿਨ ਹੋਟਲ 'ਚ ਬੈਠੇ ਰਹੇ। ਇਹਨੂੰ ਫੋਨ ਕੀਤਾ, ਸਰ ਮੈਂ ਟਿਕਟਾਂ ਤੇਰੀਆਂ ਸਾਰੀਆਂ ਓਕੇ ਆ, ਅੱਜ ਚੜ੍ਹ ਜੂਗਾ ਮੁੰਡਾ। ਸੀ ਸਾਡੀ ਇਹਨਾਂ ਨੂੰ ਨਾ ਤਿੰਨ ਦਿਨ ਬਾਅਦ ਥਾਈ ਆਪਣੇ ਥਾਈਲੈਂਡ ਦੀ ਟਿਕਟ ਦਿੱਤੀ ਇਹਨਾਂ ਨੇ। ਉਸ ਤੋਂ ਬਾਅਦ ਸਾਰੇ ਭੁੱਕੀ ਦੇ ਕੇਸ ਦੇ ਅੰਦਰ ਚੱਲ ਗਿਆ। ਇਹ ਘੁਮਾਇਆ ਵੀ ਇਹਦੇ ਭਾਪੇ ਕੋਲ ਵੀ ਸਰ ਤੁਹਾਡਾ ਮੁੰਡਾ ਵੀ ਤੋਰਿਆ ਵਾ, ਤੇ ਉਹਨੂੰ ਭੇਜੋ ਪੈਸੇ। ਇਹਦਾ ਪਾਪਾ ਕਹਿੰਦਾ ਉਹ ਰਾਹੁਲ ਕਰਦਾ ਏਜੰਟੀ ਦਾ ਕੰਮ, ਮੈਨੂੰ ਉਹਦੇ ਬਾਰੇ ਪਤਾ ਨਹੀਂ ਹੈ। ਉਹਦੇ ਚੱਕਰ 'ਚ ਸਰ ਸਾਨੂੰ ਇਹਨਾਂ ਨੇ ਫਿਰ ਫਸਾ ਲਿਆ। ਉਹ 'ਚ ਬਾਅਦ ਚੱਕਰ 'ਚ ਸਾਡੇ ਕੋਲ ਪੈਸੇ ਲੈਂਦੇ ਰਹੇ। ਪੰਜ ਲੱਖ ਰੁਪਇਆ ਮੇਰੇ ਕੋਲ ਦਸਤੀ ਲੈ ਗਿਆ, ਬਾਕੀ ਇਹ ਉਹਨਾਂ ਦੇ ਅਕਾਊਂਟਾਂ 'ਚ ਪਾਉਂਦਾ ਰਿਹਾ ਮੇਰੇ ਕੋਲ ਪੈਸੇ। ਅੱਜ ਮੁੰਡੇ ਨੂੰ ਟਿਕਟ ਮਿਲ ਜੂਗੀ, ਉਹਦੇ ਮੇਰੇ ਕੋਲ ਸਾਰੇ ਪ੍ਰੂਫ ਜੇ, ਅੱਜ ਟਿਕਟ ਮਿਲ ਜੂਗਾ, ਅੱਜ ਸ਼ਰਮਾ ਪੱਕਾ ਮੁੰਡਾ ਚੜੂਗਾ। ਫਿਰ ਉਸ ਸਰ ਮੈਂ ਪੈਸੇ ਦੇ ਦਿੰਦੇ, ਮੁੰਡਾ ਚੜ੍ਹਨਾ ਨਹੀਂ ਮੇਰਾ। ਫਿਰ ਇਹਨੇ ਮੈਨੂੰ ਕਹਿਣਾ ਵੀ ਮੇਰੇ ਕੋਲ ਰਿਕਾਰਡਿੰਗਾਂ ਸਾਰੀਆਂ ਇਹਦੀਆਂ ਬਤੌਰ ਕਿ ਅੱਜ ਮੁੰਡਾ ਪੱਕਾ ਚੜ੍ਹ ਜੂਗਾ, ਪੈਸੇ ਦੇ ਦਿਓ। ਇਹ ਲੈ ਲੈਂਦਾ ਰਿਹਾ ਪੈਸੇ, ਮੁੰਡਾ ਸਾਡਾ ਚੜ੍ਹਦਾ ਨਹੀਂ ਗਿਆ।
ਟੋਟਲ ਕਿੰਨੇ ਪੈਸੇ?
ਤੀਹ ਬੱਤੀ ਲੱਖ ਰੁਪਇਆ ਸਰ, ਪੈਂਤੀ ਲੱਖ ਰੁਪਇਆ ਚੱਲ ਗਿਆ ਸਾਡਾ।
ਹਾਂਜੀ, ਉਹਨੂੰ ਦਰਖਾਸਤ ਸਾਰੀ ਭੈਣੀ ਮੀਆਂ ਖਾਂ ਦਿੱਤੀ।
ਅੱਛਾ, ਤੇ ਕੋਈ ਦਰਖਾਸਤ ਦਿੱਤੀ ਤੁਸੀਂ?
ਉਹ ਕਹਿੰਦੇ ਉਹਨੂੰ ਉੱਥੋਂ ਗੁਰਦਾਸਪੁਰ ਮਾਰਕ ਕਰਾ ਕੇ ਦਿਓ। ਸਾਡੇ ਡੀਐਸਪੀ ਓਂਕਾਰ ਸਿੰਘ ਸਾਡੀ ਚੱਲ ਰਹੀ ਕਾਰਵਾਈ। ਉਹ ਸਿਰਫ ਇਲੈਕਸ਼ਨ ਦੀ ਡਿਊਟੀ ਹੋਣ ਦੇ ਚੱਕਰ ਦੇ ਵਿੱਚ ਉਹ ਬਿਜ਼ੀ ਨੇ। ਉਹ ਕਹਿੰਦੇ ਤੁਹਾਡਾ ਕੰਮ ਹੋ ਜਾਊਗਾ, ਤੁਸੀਂ ਕਾਹਲੇ ਨਾ ਪਵੋ। ਉਹ ਤੇ ਮੈਂ ਇਸ ਕਰਕੇ ਕਦੇ ਕਾਨਫਰੰਸ ਰੱਖੀ ਆ ਵੀ ਚਲ ਮੇਰੇ ਨਾਲ ਠੱਗੀ ਵੱਜੀ ਆ, ਇਲਾਕੇ ਦੇ ਵਿੱਚ ਬਹੁਤ ਬੰਦੇ ਆਉਂਦੇ ਆ, ਮੇਰਾ ਵੀ ਦਸ ਲੱਖ, ਕੋਈ ਵੀਹ ਲੱਖ ਗਾਉਂਦਾ ਵਾ। ਅਸੀਂ ਕਹਿੰਦੇ ਚਲ ਸਾਡੇ ਨਾਲ ਠੱਗੀ ਵੱਜੀ ਆ, ਉਹਦੇ ਚੱਕਰ 'ਚ ਤੇ ਹੋਰ ਕਿਸੇ ਨਾਲ ਠੱਗੀ ਨਾ ਵੱਜੇ, ਕਿਉਂਕਿ ਤਾਂ ਸਰ ਹੱਟ ਬੜਾ ਵੱਡਾ, ਦੁਕਾਨ ਬਹੁਤ ਵੱਡੀ ਆ, ਭੈਣੀ ਮੀਆਂ ਖਾਂ 'ਚ ਕਰੋੜ ਰੁਪਏ ਦੀ ਪ੍ਰਾਪਰਟੀ ਦੀ।
ਇਹ ਜਿਹੜੇ ਤੁਸੀਂ ਆਖਣ ਦੇ ਜਿਨ੍ਹਾਂ ਨੇ ਤੁਹਾਡੇ ਨਾਲ ਠੱਗੀ ਮਾਰੀ, ਉਹਨਾਂ ਦਾ ਪੂਰਾ ਨਾਂ ਤੇ ਬਾਪ ਦਾ ਨਾਂ ਕੀ ਹੈ?
ਰਾਹੁਲ ਮਨਹਾਸ ਸਾਨੂੰ ਉਹਦਾ ਭਾਪੇ ਦਾ ਨਾਂ ਹੈਗਾ ਜੀ ਗੰਗਾ ਸਿੰਘ।
ਕਾਹਦਾ ਕੰਮ ਕਰਦੇ ਆ?
ਇਹ ਰੈਡੀਮੇਡ ਬਹੁਤ ਵੱਡਾ ਹੱਟ ਸਾਰੇ ਇਹਨਾਂ ਦਾ। ਇਹਨਾਂ ਤੇ ਜਿਹੜਾ ਮਰਜ਼ੀ ਬੰਦਾ ਫਸ ਜਾਂਦਾ ਇਹਨਾਂ ਦੇ ਜਾਲ ਦੇ ਵਿੱਚ। ਪਹਿਲਾਂ ਦੋਵੇਂ ਪਿਓ ਪੁੱਤ ਇਕੱਠਾ ਕੰਮ ਕਰਦੇ ਆ, ਏਜੰਟ ਜਦੋਂ ਫਸਾ ਲੈਂਦੇ ਬੰਦੇ ਨੂੰ, ਫਿਰ ਪਾਪਾ ਉਹਦਾ ਕਹਿੰਦਾ ਨਹੀਂ ਸ਼ਰਮਾ ਜੀ, ਮੈਂ ਇਹਦੇ ਪਾਪੇ ਨਾਲ ਪਹਿਲੇ ਗੱਲ ਕੀਤੀ ਸੀ ਵੀ ਤੁਸੀਂ ਏਜੰਟੀ ਦਾ ਕੰਮ ਕਰਦੇ ਹੋ। ਕਹਿੰਦਾ ਵੀ ਸ਼ਰਮਾ ਜੀ ਕੰਮ ਕਰਾ ਕੇ ਦੇਖ ਲਓ। ਇਹ ਇਹਨੂੰ ਕਹਦੇ ਵੀ ਆਪਣੇ ਗੁਰਦੁਆਰੇ ਸਹੁੰ ਚੁੱਕ ਜਾਣੇ ਸ਼ਹੀਦਾਂ ਦੇ ਗੁਰਦੁਆਰੇ, ਮੈਂ ਸਾਰਾ ਕੇਸ ਨੂੰ ਬੋਲ ਵਾਪਸ ਲੈ ਲਾਂ। ਇਹਦੇ ਪਾਪੇ ਦੀ ਵਰਡਿੰਗ ਹੈ ਵੀ ਤੁਸੀਂ ਸ਼ਰਮਾ ਜੀ ਇਹੀ ਕੰਮ ਕਰਦੇ ਆ, ਤੁਸੀਂ ਕਰਾ ਕੇ ਵੇਖ ਲਓ। ਜਦੋਂ ਸਾਰੇ ਫਸਾ ਜਾਂਦਾ ਵਾ, ਜਦੋਂ ਕਮਿਸ਼ਨ ਥਰੂ ਕਮਿਸ਼ਨ ਲੈ ਲੈਂਦੇ ਅਗਲੇ ਏਜੰਟਾਂ ਕੋਲ, ਫਿਰ ਕਹਿੰਦੇ ਯਾਰ ਸ਼ਰਮਾ ਜੀ ਹੋ ਗਿਆ ਵਾ, ਫਲਾਣਾ ਵਾ, ਫਿਰ ਇਦਾਂ ਲਾਰੇ ਬੁੱਤੇ ਸਰ ਲਾਉਂਦੇ ਸਾਨੂੰ ਇਹ।
ਹੁਣ ਤੁਸੀਂ ਕੀ ਚਾਹੁੰਦੇ?
ਹੁਣ ਇਹ ਚਾਹੁੰਦੇ ਵੀ ਕਿ ਸਾਡੇ ਨਾਲ ਚਲੋ ਠੱਗੀ ਵੱਜੀ, ਕਿ ਹੋਰ ਸਾਡੇ ਇਲਾਕੇ ਦੇ ਵਿੱਚ ਬੜੇ ਲੋਕੀ ਉਹ ਦੱਸਦੇ ਆ ਵੀ ਸਾਡੇ ਨਾਲ ਵੀ ਹੋਰ ਕਿਸੇ ਨਾਲ ਠੱਗੀ ਨਾ ਵੱਜੇ, ਕੋਈ ਤਾਂ ਬੜਾ ਵੱਡਾ ਹੱਟ ਜੇ, ਉਹਦੇ ਚੱਕਰ 'ਚ ਲੋਕੀ ਨੇ ਛੇਤੀ ਫਸ ਜਾਂਦੇ ਤੇ ਚੱਕ ਦਾ ਦੇ ਵਿੱਚ ਦਾ ਪੇਚ ਫਸ ਜਾਂਦੇ ਆ।
ਇਹਨਾਂ ਕੋਲ ਲਾਇਸੈਂਸ ਹੈਗਾ ਕਿ ਜਾਂ ਉੱਦਾਂ ਹੀ ਦੋ ਨੰਬਰ?
ਸਰ ਕੁਝ ਨਹੀਂ ਹੈਗਾ ਇਹਨਾਂ ਕੋਲ। ਸਿਰਫ ਇਹ ਜਦੋਂ ਇਹ ਠੱਗੀ ਮਾਰਦੇ ਤਿੰਨੇ ਗਰੋਹ, ਇਹਦੀ ਵਾਈਫ, ਰਾਹੁਲ, ਰਾਹੁਲ ਦਾ ਪਾਪਾ ਇਨਵੋਲਵ ਹੋ ਜਾਂਦੇ ਵੀ ਠੀਕ ਸਾਡਾ ਮੁੰਡਾ ਕੰਮ ਕਰਦਾ ਵਾ। ਜਦੋਂ ਠੱਗੀ ਵੱਜ ਜਾਂਦੀ ਹੈ ਫਿਰ ਪਾਪਾ ਦਾ ਕਹਿੰਦਾ ਵੀ ਸਾਡਾ ਵੀ ਇਹਦੇ ਵਿੱਚ ਰੋਲ ਕੋਈ ਨਹੀਂ ਹੈਗਾ। ਇਹਦੇ ਵਿੱਚ ਮੇਰੇ ਕੋਲ ਰਿਕਾਰਡਿੰਗਾਂ ਰਾਹੁਲ ਦੀਆਂ ਸਾਰੀਆਂ ਮੇਰੇ ਫੋਨ ਦੇ ਵਿੱਚ ਪੈਸੇ ਲੈਂਦੇ ਦੀਆਂ। ਇਹ ਕੋਈ ਗੋਰਾ ਮੁੰਡਾ ਲੱਗਾ ਸੀ, ਰਿਕਾਰਡਿੰਗ ਪ੍ਰੂਫ ਪ੍ਰੂਫ ਦਵਾਂਗਾ ਮੈਂ ਸਰ ਤੁਹਾਨੂੰ ਇਹਦੇ ਵਿੱਚ ਆਪਣੇ।
ਤੁਸੀਂ ਭਾਜੀ ਪੇਮੈਂਟ ਕਿਸ ਤਰ੍ਹਾਂ ਦਿੱਤੀ ਆ, ਕੈਸ਼ ਦਿੱਤੀ ਆ ਜਾਂ?
ਕੈਸ਼ ਪੰਜ ਲੱਖ ਰੁਪਇਆ ਰਾਹੁਲ ਮੇਰੇ ਕੋਲ ਕੈਸ਼ ਲੱਗਿਆ ਲਿਆ ਵਾ। ਬਾਕੀ ਨੇ ਇੱਕ ਓਵਰਸਟੇ ਮੁੰਡੇ ਨੂੰ ਕਰਾ ਤੇ ਉੱਥੇ ਮੇਰਾ ਮੁੰਡੇ ਨੇ ਦੋ ਤਿੰਨ ਦਿਨ ਜੇਲ੍ਹ ਵੀ ਕੱਟੀ ਆ। ਇਹ ਸਾਰੇ ਇਹ ਕਹਿੰਦੇ ਵੀ ਅਕਾਊਂਟ 'ਚ ਪਏ ਆ ਇਹਨਾਂ ਦੇ।
ਤੇ ਬਾਕੀ ਪੈਸੇ ਅਕਾਊਂਟ 'ਚ ਪਾਏ? ਕਿਹਦੇ ਅਕਾਊਂਟ 'ਚ ਪਾਏ ਆ?
ਇਹ ਰਾਹੁਲ ਨੂੰ ਪਤਾ ਕਿਹਦੇ ਕਿਹਦੇ ਅਕਾਊਂਟ, ਉਹਦੇ ਬਾਰੇ ਮੈਨੂੰ ਨਹੀਂ ਕੋਈ ਪਤਾ।
ਰਾਹੁਲ ਨੇ ਪਵਾਏ ਕਿਸੇ ਦੇ ਅਕਾਊਂਟ?
ਆ ਰਾਹੁਲ ਨੇ ਪਵਾਏ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਜਿਹਦੇ ਕਹਿੰਦਾ ਅੱਜ ਪ੍ਰੂਫ ਬੋਲਦਾ, ਇਹਦੇ ਵਿੱਚ ਮੇਰੇ ਰਿਕਾਰਡਿੰਗਾਂ ਵਾ, ਕਹਿੰਦਾ ਵੀ ਅੱਜ ਪੈਸੇ ਪਾ ਦਿਓ ਮੁੰਡੇ ਨੂੰ ਟਿਕਟ ਮਿਲ ਜੂਗੀ। ਟਿਕਟ ਮਿਲਦੀ ਨਹੀਂ ਸਰ। ਇਹ ਸਰ ਬਹੁਤ ਚੰਗਾ, ਇਹ ਬਹੁਤ ਵੱਡਾ ਠੱਗ ਵਾ। ਇਹ ਤੇ ਮੈਂ ਕਹਿੰਦਾ ਵੀ ਇਹ ਤੇ ਚੋਰੀ ਦੀ ਕੜੀ ਕੋਈ ਕਾਰਵਾਈ ਕੀਤੀ ਜਾਵੇ ਜਾਂ ਹੋਰ ਨਾ ਕੋਈ ਬੰਦੇ ਫਸਣ ਇਹਦੇ ਵਿੱਚ।
ਤੁਸੀਂ ਕੀ ਮੰਗ ਕਰਦੇ ਹੋ ਪੁਲਿਸ?
ਮੰਗ ਸਰ ਇਹੋ ਕਰਾਂਗੇ ਜੋ ਡੀਐਸਪੀ ਓਂਕਾਰ ਸਿੰਘ ਸਾਨੂੰ ਬਹੁਤ ਵਧੀਆ ਹੈਂਡਲ ਕਰ ਰਹੇ ਆ। ਉਹ ਕਹਿੰਦੇ ਵੀ ਸਾਡਾ ਪੈਸੇ ਮਿਲ ਜਾਣਗੇ। ਉਹ ਸਿਰਫ ਇਲੈਕਸ਼ਨ ਦੀ ਡਿਊਟੀ ਹੋਣ ਕਰਕੇ ਬਿਜ਼ੀ ਚੱਲ ਰਹੇ ਆ।
ਤੁਸੀਂ ਮੰਗ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਸਰ ਇਹੋ ਜਿਹੇ ਬੰਦੇ ਨੂੰ ਨਕੇਲ ਕੱਸੀ ਜਾਵੇ ਤੇ ਹੋਰ ਕਿਸੇ ਨਾਲ ਠੱਗੀ ਨਾ ਵੱਜੇ। ਇਹ ਬਹੁਤ ਵੱਡਾ ਠੱਗ ਆ ਸਾਰੇ। ਮੈਂ ਪ੍ਰਸ਼ਾਸਨ ਜੇ ਮੰਗ ਕਰਦਾ ਵਾ ਵੀ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾਂ ਕੋਈ ਹੋਰ ਨਾ ਕੋਈ ਬੰਦਾ ਇਹਦੇ ਵੱਲ ਫਸੇ। ਇਹਦਾ ਐਡਾ ਵੱਡਾ ਹੱਟ ਵੇਖ ਕੇ ਜਿਹੜਾ ਮਰਜ਼ੀ ਬੰਦਾ ਪਰਮਾ ਜਾਂਦਾ ਇਹਦੇ ਵੱਲ ਵੇਖ ਕੇ ਹੱਟ ਵੱਲ ਵੀ ਠੀਕ ਆ ਵੀ ਇਹ ਵਧੀਆ ਬੰਦੇ ਆ, ਕੋਈ ਏਡੀ ਵੱਡੀ ਗੱਲ ਇਹਦੇ ਵਾਸਤੇ ਇੰਨੀ ਠੱਗੀ ਜਿਹੜੀ ਮਾਰੀ ਹੈ, ਸਾਡੇ ਪੈਸੇ ਵਾਪਸ ਦਿੱਤੇ ਜਾਣ ਸਰ। ਇਹਦੇ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਕੀਤੀ ਜਾਵੇ।